ਮੈਂ doctor Harbhajan Singh, general secretary, Virasat Sikhism Trust, ਆਪਣੇ ਟਰਸਟ ਦੇ ਚੇਅਰਮੈਨ ਸਰਦਾਰ ਰਜਿੰਦਰ ਸਿੰਘ ਜੀ ਦੇ ਨਾਲ ਦੇਹਰਾਦੂਨ ਡਾਕਟਰ ਬਲਬੀਰ ਸਿੰਘ ਸਦਨ, ਜੋ ਕਿ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਅਧੀਨ ਚੱਲ ਰਿਹਾ, ਤੇ ਡਾਕਟਰ ਬਲਬੀਰ ਸਿੰਘ, ਜੋ ਕਿ ਭਾਈ ਵੀਰ ਸਿੰਘ ਦੇ ਬ੍ਰਦਰ ਸਨ, ਉਹਨਾਂ ਨੇ ਜਿਹੜਾ ਇਹ ਬਿਲਡਿੰਗ ਪੰਜਾਬੀ ਯੂਨੀਵਰਸਿਟੀ ਪਟਿਆਲਾ ਨੂੰ ਦਿੱਤੀ, ਜਿੱਥੇ ਰਿਸਰਚ ਵਾਲੇ ਜਿਹੜੇ ਸਟੂਡੈਂਟ ਆ, ਜਿਨ੍ਹਾਂ ਨੇ ਡੀ ਕਰਨੀ ਆ ਪੰਜਾਬੀ ਕਲਚਰ ਤੇ, ਸਿੱਖ ਹਿਸਟਰੀ ਤੇ, ਭਾਰਤ ਦੀ ਹਿਸਟਰੀ ਤੇ, ਤੇ ਹੋਰ ਕੋਈ ਅੰਤਰਰਾਸ਼ਟਰੀ ਰਿਸਰਚ ਕਰਨੀਆਂ ਨੇ, ਉਹ ਇਸ ਸਦਨ ਦੇ ਵਿੱਚ ਆਉਂਦੇ ਨੇ। ਤੇ ਇੱਥੇ ਦਾ ਬੜਾ ਅੱਛਾ ਮਾਹੌਲ ਔਰ ਬੜੇ ਅੱਛੇ ਕੋਆਪਰੇਟਿਵ ਡਾਕਟਰ ਕੁਲਵਿੰਦਰ ਸਿੰਘ ਤੇ ਉਹਨਾਂ ਦੀ ਪੂਰੀ ਟੀਮ, ਤੇ ਜਿਨ੍ਹਾਂ ਦੇ ਨਾਲ ਅਸੀਂ ਉੱਥੇ ਦਾ ਕੁਝ ਸਦਨ ਦਾ ਦੌਰਾ ਕੀਤਾ। ਆਹ ਅਸੀਂ ਤੁਹਾਨੂੰ ਮੈਂ ਚੇਅਰਮੈਨ ਸਾਹਿਬ ਦੇ ਨਾਲ ਦਿਖਾ ਰਿਹਾ। ਇਹ ਭਾਈ ਵੀਰ ਸਿੰਘ ਉਹਨਾਂ ਦਾ ਬੁੱਤ ਤੇ ਉਹਨਾਂ ਦੀ ਤਸਵੀਰ ਲੱਗੀ ਹੋਈ ਹੈ, ਪਦਮ ਭੂਸ਼ਣ ਡਾਕਟਰ ਭਾਈ ਵੀਰ ਸਿੰਘ ਜੀ। ਤੇ ਉਸ ਤੋਂ ਬਾਅਦ ਇਹ ਵੀ ਪ੍ਰੋਫੈਸਰ ਪੂਰਨ ਸਿੰਘ, ਤੇ ਇਸੇ ਤਰ੍ਹਾਂ ਹੋਰ ਜਿੰਨੀਆਂ ਵੀ ਜੋ ਸ਼ਖਸੀਅਤਾਂ ਹੋਈਆਂ, ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਤਸਵੀਰ ਲੱਗੀ ਹੋਈ ਹੈ, ਇਹ ਸਨਮਾਨ ਪੱਤਰ ਲੱਗੇ ਹੋਏ ਨੇ। ਤੇ ਇਸੇ ਤਰ੍ਹਾਂ ਭਾਈ ਸਾਹਿਬ ਭਾਈ ਵੀਰ ਸਿੰਘ ਉਹਨਾਂ ਦੀ ਤਸਵੀਰ ਹੈ, ਪੇਂਟਿੰਗਸ ਲੱਗੀਆਂ ਹੋਈਆਂ ਪੁਰਾਣੀਆਂ। ਤੇ ਇਹ ਇਸੇ ਤਰ੍ਹਾਂ ਜਿਹੜੀ ਆ ਇਹ ਆਰਟਿਸਟ ਕਪੂਰ ਸਿੰਘ ਉਹਨਾਂ ਦੀ ਰਿਸਰਚ ਆ। ਤੇ ਇਸੇ ਤਰ੍ਹਾਂ ਹੋਰ ਜਿਹੜੀਆਂ ਰਿਸਰਚ ਹੈ, ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸ਼ੁੱਧ ਬਾਣੀ ਟਰਸਟ ਸ਼੍ਰੀ ਅੰਮ੍ਰਿਤਸਰ ਵਾਲਿਆਂ ਦਾ। ਤੇ ਇਸੇ ਤਰ੍ਹਾਂ ਇੱਥੇ ਅਲੱਗ-ਅਲੱਗ ਜਿਹੜੀਆਂ ਪੇਂਟਿੰਗ ਆ, ਸਟਰੀਟ ਸਿੰਗਰ ਪੇਂਟਿੰਗ ਆ ਠਾਕੁਰ ਸਿੰਘ ਦੀ, ਨ੍ਰਿਤ ਦੀਆਂ ਦੇਵੀਆਂ ਇੰਡੋਨੇਸ਼ੀਆ ਦੀਆਂ।
ਅਹ
ਤੇ ਇਹ ਇੱਕ ਪ੍ਰੋਪਰ ਜੀ।
ਇਹ ਡਾਕਟਰ ਸਾਹਿਬ, ਇਹ ਇਹ ਸੌਰੀ, ਤੁਹਾਡੀ ਗੱਲ ਕੱਟ ਰਿਹਾ। ਇਹ ਮਹਾਰਾਣੀ ਜਿੰਦਾ ਦੀ ਫੋਟੋ ਹੈ। ਬੜੀ ਬੜੀ ਖੂਬਸੂਰਤ ਪੇਂਟਿੰਗ ਬਣਾਈ ਹੈ ਡਾਕਟਰ ਕਪੂਰ ਸਿੰਘ ਹੋਣਾ ਨੇ।
ਮਹਾਰਾਣੀ ਜਿੰਦਾ। ਇਹ ਡਾਕਟਰ ਕਪੂਰ ਸਿੰਘ ਉਹਨਾਂ ਨੇ।
ਹਾਂਜੀ, ਬਹੁਤ ਸੋਹਣਾ ਹੈ।
ਠੀਕ, ਬਹੁਤ ਅੱਛਾ ਜੀ।
ਹਾਂਜੀ।
ਔਰ ਬੜਾ ਅੱਛਾ ਮਾਹੌਲ ਹੈ ਔਰ ਬੜੀ ਅੱਛੀ ਪੁਰਾਣੀ ਬਿਲਡਿੰਗ ਬਣੀ ਹੋਈ ਹੈ। ਸੋ ਅਸੀਂ ਧੰਨਵਾਦੀ ਹਾਂ। ਇਸੇ ਤਰ੍ਹਾਂ ਅਸੀਂ ਇਹਦਾ ਅੱਗੇ ਵਿਜ਼ਿਟ ਕਰ ਰਹੇ ਹਾਂ ਕਿ ਬੜੇ ਅੱਛੇ ਤਰੀਕੇ ਨਾਲ ਹਰ ਚੀਜ਼ ਨੂੰ ਮੈਨੇਜ ਕੀਤਾ ਹੋਇਆ ਹੈ। ਇਹ ਮੈਂ ਸਮਝਦਾ ਕਿ ਭਾਈ ਵੀਰ ਸਿੰਘ ਉਹਨਾਂ ਦਾ ਬੈੱਡਰੂਮ ਹੈ ਜੀ, ਜਿੱਥੇ ਉਹਨਾਂ ਦੀਆਂ ਸਾਰੀਆਂ ਚੀਜ਼ਾਂ ਸਾਂਭ ਕੇ ਰੱਖੀਆਂ ਹੋਈਆਂ ਜੀ, ਕਿਵੇਂ ਉਹ ਆਪਣੇ ਬੈੱਡ ਤੇ ਬੈਠ ਕੇ ਲਿਖਦੇ ਸੀ।
ਬੈਡਰੂਮ।
ਇਹ ਉਹਨਾਂ ਦੀ ਰੈਸਟ ਚੇਅਰ ਤੇ ਇਸੇ ਦੇ ਨਾਲ ਉਹਨਾਂ ਦੀ ਕੰਮ ਕਰਨ ਦੀ ਚੇਅਰ, ਤੇ ਉਸ ਵੇਲੇ ਦੀਆਂ ਜਿੱਥੋਂ ਤੱਕ ਮੈਨੂੰ ਲੱਗਦਾ ਕਿ ਕੁਝ ਚੀਜ਼ਾਂ ਜਿਹੜੀਆਂ ਉਹਨਾਂ ਦੀਆਂ ਰਿਸਰਚ, ਉਹਨਾਂ ਦੇ ਹੱਥਾਂ ਦੀਆਂ ਡਾਇਰੀਆਂ, ਉਹ ਸਾਂਭ ਕੇ ਰੱਖੀਆਂ ਹੋਈਆਂ ਜੀ। ਤੇ ਉਹਦੇ ਲਈ ਅਸੀਂ ਸਦਨ ਦੇ ਸਮੁੱਚੇ ਮੈਂਬਰਾਂ ਦੇ ਧੰਨਵਾਦੀ ਵੀ ਹਾਂ। ਤੇ ਇਸੇ ਤਰ੍ਹਾਂ ਡਾਕਟਰ ਬਲਵੀਰ ਸਿੰਘ ਉਹਨਾਂ ਦਾ ਇਹ ਸਟੱਡੀ ਰੂਮ, ਇਹ ਜੀ ਉਹਨਾਂ ਦਾ ਸਟੱਡੀ ਰੂਮ।
ਸੀ ਜਿੱਥੇ ਬੈਠ ਕੇ ਉਹ ਪ੍ਰੋਪਰ ਸਟੱਡੀ ਕਰਦੇ ਸੀ। ਤੇ ਇਹ ਸਾਰਾ ਰੂਮ ਉਸੇ ਤਰੀਕੇ ਦੇ ਨਾਲ ਸਾਂਭਿਆ ਹੋਇਆ ਤੇ ਇਹੋ ਇਹ ਬੈਠ ਕੇ ਉਹਨਾਂ ਦਾ ਪ੍ਰੋਪਰ ਜੋ ਸਟੱਡੀ ਟੇਬਲ, ਜਿੱਥੇ ਬੈਠ ਕੇ ਪ੍ਰੋਪਰ ਸਟੱਡੀ ਕੀਤੀ ਜਾਂਦੀ ਸੀ ਜੀ। ਇਸੇ ਤਰ੍ਹਾਂ
ਇੱਕ ਚੀਜ਼ ਇੱਕ ਚੀਜ਼ ਹੋਰ ਮੈਂ ਤੁਹਾਡੇ ਐਡ ਆਨ ਕਰਨਾ ਚਾਹੁੰਦਾ।
ਜੀ।
ਇਹ ਜਿਹੜੇ ਸਟੱਡੀ ਟੇਬਲ ਨੇ, ਇਹ ਇਹ ਸਟੱਡੀ ਟੇਬਲ ਅਠਾਰ੍ਹਵੀਂ ਸੈਂਚੁਰੀ ਦੇ ਐਂਡ ਤੇ ਤੇ ਉੱਨੀਵੀਂ ਸੈਂਚੁਰੀ ਦੇ ਸ਼ੁਰੂ ਦੇ ਵਿੱਚ ਇਹ ਸਟੱਡੀ ਟੇਬਲ ਜਿਹੜਾ, ਪਲੀਜ਼ ਜਰਾ ਇਹਨੂੰ ਦਿਖਾਣਾ ਜਰਾ, ਇਹ ਇਹ ਉਸ ਸਮੇਂ ਦਾ ਬੜਾ ਹੀ ਮਾਡਰਨ ਔਰ
ਜੀ। ਇਹ ਬੜਾ ਹੀ ਮਾਡਰਨ ਔਰ ਬੜਾ ਹੀ ਤਰੀਕੇ ਦੇ ਨਾਲ ਬਣਾਇਆ ਹੋਇਆ ਟੇਬਲ ਹੈ।
ਤਰੀਕੇ ਦੇ ਨਾਲ ਚੱਲਦਾ ਹੋਇਆ ਸਟੱਡੀ ਟੇਬਲ ਹੈ।
ਉਸ ਵੇਲੇ ਦਾ ਇਹ ਭਾਈ ਵੀਰ ਸਿੰਘ ਉਹਨਾਂ ਦਾ ਸਟੱਡੀ ਟੇਬਲ ਹੈ ਜੀ, ਜਿਸ ਟੇਬਲ ਤੇ ਅੱਜ ਮੈਂ ਸੁਭਾਗਾ ਸਮਝਦਾ ਕਿ ਬੈਠ ਕੇ ਅਸੀਂ ਇਹ ਦੇਖ ਰਹੇ ਹਾਂ ਕਿ ਉਸ ਵੇਲੇ ਪ੍ਰੋਪਰ ਤਰੀਕੇ ਦੇ ਨਾਲ ਕਿਵੇਂ ਹਰ ਚੀਜ਼ ਨੂੰ ਅੱਜ ਵੀ ਮੈਨੇਜ ਕੀਤਾ ਹੋਇਆ ਜੀ।
ਤੇ ਜੀ ਕਿਉਂਕਿ ਇਹ ਬ੍ਰਿਟਿਸ਼ ਪੀਰੀਅਡ ਦੇ ਵਿੱਚ ਜਿਹੜੇ ਇਹ ਐਸੇ ਸਟੱਡੀ ਟੇਬਲ ਆਉਣੇ ਸ਼ੁਰੂ ਹੋਏ ਕਿ ਕਿਉਂਕਿ ਇਹ- ਮੈਂ ਲਾਹੌਰ ਖਾਨਾ ਫਕੀਰ ਖਾਨਾ ਮਿਊਜ਼ੀਅਮ 'ਚ ਵੀ ਦੇਖਿਆ ਸੀ, ਉਹ ਵੀ ਸਟੱਡੀ ਟੇਬਲ ਕਿਸੇ ਇਸੇ ਤਰਜ਼ ਤੇ ਬਣਿਆ ਸੀ। ਇਹ ਜਿਹੜਾ ਅਠਾਰ੍ਹਵੀਂ ਸੈਂਚੁਰੀ ਦੇ ਲਾਸਟ ਵਿੱਚ ਔਰ ਉੱਨੀਵੀਂ ਸੈਂਚੁਰੀ ਦੇ ਫਸਟ ਦੇ ਵਿੱਚ ਇਸ ਤਰ੍ਹਾਂ ਦੇ ਟੇਬਲ ਜਿਹੜੇ ਹੈ ਉਹ ਦੇਖਣ ਨੂੰ ਮਿਲਦੇ ਸੀ।
ਤੇ ਇਹ ਰੂਮ ਸਪੈਸ਼ਲੀ ਉਹਨਾਂ ਨੇ ਗੈਸਟ ਰੂਮ, ਇਹ ਉਸ ਵੇਲੇ ਦਾ ਗੈਸਟ ਰੂਮ ਹੈ ਜੀ, ਜਦੋਂ ਭਾਈ ਵੀਰ ਸਿੰਘ ਉਹਨਾਂ ਨੂੰ ਅਲੱਗ-ਅਲੱਗ ਗੈਸਟ ਮਿਲਣ ਆਉਂਦੇ ਸੀ ਤੇ ਉਹਨਾਂ ਦੇ ਸਮੇਂ ਦਾ ਇਹ ਸੋਫਾ, ਹਰ ਚੀਜ਼ ਜਿਹੜੀ ਹੈ ਉਹ ਸੰਭਾਲੀ ਹੋਈ ਹੈ ਭਾਈ ਵੀਰ ਸਿੰਘ ਉਹਨਾਂ ਦੀ। ਸੋ ਆਪਾਂ ਬੜੇ ਹੀ ਧੰਨਵਾਦੀ ਹਾਂ ਕਿ ਅਸੀਂ ਉਹਨਾਂ ਦੇ ਪ੍ਰੋਪਰ ਗੈਸਟ ਰੂਮ ਦੇ ਵਿੱਚ ਜੀ, ਜਿਹੜੇ ਕਿ ਕੁਦਰਤ ਦੀ ਨੂੰ ਪ੍ਰੋਪਰ ਪਿਆਰ ਕਰਦੇ ਸੀ, ਕੁਦਰਤ ਨੂੰ ਕਿ ਬਲਿਹਾਰੀ ਕੁਦਰਤ ਵਸਿਆ ਤੇ ਪ੍ਰੋਪਰ ਪਹਿਰਾ ਦਿੰਦੇ ਸੀ। ਸੋ ਅਸੀਂ ਅੱਜ ਉਹਨਾਂ ਦੇ ਗੈਸਟ ਰੂਮ ਦੇ ਵੀ ਜਿਹੜਾ ਪ੍ਰੋਪਰ ਉਹਨੂੰ ਦੇਖਿਆ ਤੇ ਮੇਰੇ ਨਾਲ ਚੇਅਰਮੈਨ ਸਰਦਾਰ ਰਜਿੰਦਰ ਸਿੰਘ, Virasat Sikhism Trust Delhi, ਉਹ ਨਾਲ ਨੇ। ਤੇ ਹਰ ਚੀਜ਼ ਤੇ ਅੱਜ ਅਸੀਂ ਇੱਥੇ ਪਹੁੰਚੇ ਹਾਂ ਕਿ ਅਸੀਂ ਗੁਰੂ ਨਾਨਕ ਸਾਹਿਬ ਦੀਆਂ ਜੋ ਟਰੈਵਲਿੰਗ ਰੂਟਸ ਆ ਉਹਦੇ ਉੱਤੇ ਰਿਸਰਚ ਕਰਨੀ ਆ ਤੇ ਡਾਕਟਰ ਕੁਲਵਿੰਦਰ ਸਿੰਘ ਹੁਣੀ ਸਾਨੂੰ ਬੜਾ ਹੀ ਕੋਆਪਰੇਟ ਕੀਤਾ। ਸਾਨੂੰ ਪੁਰਾਤਨ ਬੁੱਕਸ, ਸਾਖੀਆਂ ਉਹ ਦੇ ਰਹੇ ਨੇ, ਜਿਹਦੇ ਤੋਂ ਅਸੀਂ ਗੁਰੂ ਨਾਨਕ ਸਾਹਿਬ ਦੇ ਰੂਟਸ ਬਾਰੇ ਪ੍ਰੋਪਰ ਜਾਣਕਾਰੀ ਲਵਾਂਗੇ। ਸੋ ਇਹਦੇ ਲਈ ਅਸੀਂ ਬੜੇ ਹੀ ਧੰਨਵਾਦੀ ਹਾਂ ਸਮੁੱਚੀ ਟੀਮ ਦੇ ਜੀ।
ਇੱਕ ਚੀਜ਼ ਹੋਰ ਬੜੀ ਸੋਹਣੀ ਬੜੀ ਸੋਹਣੀ ਹੈ ਇੱਥੇ ਹੈ, ਤਾਂ ਪਲੀਜ਼ ਕਹਾਂਗਾ ਕੈਮਰਾ ਥੋੜਾ ਜਿਹਾ ਇੱਧਰ ਕਰ ਦਿਓ। ਇਹ ਲਾਹੌਰ ਦਰਬਾਰ ਦੀ ਪੇਂਟਿੰਗ ਹੈ, ਮਹਾਰਾਜਾ ਰਣਜੀਤ ਸਿੰਘ ਦੇ ਦਰਬਾਰ ਦੀ ਪੇਂਟਿੰਗ ਹੈ ਔਰ ਇਹਨੂੰ ਖੂਬ ਬੜੀ ਖੂਬਸੂਰਤੀ ਨਾਲ ਇਸ ਪੇਂਟਿੰਗ ਦੇ ਉੱਤੇ ਜਿਹੜੇ ਜਿਹੜੇ ਬੰਦੇ ਉਸ ਸਮੇਂ ਦੇ ਬੰਦੇ ਹੈਗੇ ਸੀ, ਉਹਨਾਂ ਸਭ ਦੇ ਨਾਮ ਲਗਾ ਕੇ ਉਹਨਾਂ ਨੇ ਇਹਨੂੰ ਬਣਾਇਆ ਹੈ ਔਰ ਇਹਨੂੰ ਜਿਹੜਾ ਹੈ ਲੈਵਲ ਕੀਤਾ ਹੈ। ਸਭ ਦੇ ਨਾਮ ਜੋ ਜੋ ਉਸ ਸਮੇਂ ਅ, ਜਿਹੜੇ ਮਸ਼ਹੂਰ ਆਪਣੇ ਆਪਣੇ ਸਿੱਖ ਜਰਨੈਲ ਵੀ ਰਹੇ ਨੇ ਜਾਂ ਮਹਾਰਾਜਾ ਰਣਜੀਤ ਸਿੰਘ ਦੇ ਦਰਬਾਰ ਦੇ ਵਿੱਚ ਜੋ ਜੋ ਪ੍ਰੋਮਿਨੈਂਟ ਪਰਸਨੈਲਿਟੀ ਸੀ, ਉਹਨਾਂ ਸਭ ਨੂੰ ਇਹਦੇ ਵਿੱਚ ਉਹਨਾਂ ਦੇ ਨਾਮ ਦੇ ਕੇ ਥੱਲੇ ਡਿਪਿਕਟ ਕੀਤਾ ਹੈ। ਬਹੁਤ ਸੋਹਣਾ ਉਪਰਾਲਾ ਹੈ। ਇਹ ਵੀ ਬੜੀ ਚੀਜ਼ ਅੱਛੀ ਦੇਖਣ ਵਾਲੀ ਹੈ। ਔਰ ਲਾਹੌਰ ਦਰਬਾਰ ਦੀ ਹੋਰ ਪੇਂਟਿੰਗ, ਜਿਹੜੀ ਮਹਾਰਾਜਾ ਰਣਜੀਤ ਸਿੰਘ ਦੇ ਕੋਰਟ ਦੀ ਪੇਂਟਿੰਗ ਹੈ, ਜਿਹੜੀ ਅੱਠ ਅੱਠ ਦਰਾ ਜਿਹਨੂੰ ਕਿਹਾ ਜਾਂਦਾ ਹੈ, ਉਹਦੀ ਵੀ ਇੱਕ ਬੜੀ ਸੋਹਣੀ ਹੋਰ ਪੇਂਟਿੰਗ ਇੱਥੇ ਪਈ ਹੋਈ ਹੈ। ਤੇ ਅਸੀਂ ਬਹੁਤ ਧੰਨਵਾਦੀ ਹਾਂ ਡਾਕਟਰ ਕੁਲਵਿੰਦਰ ਸਿੰਘ ਹੁਣਾਂ ਦੇ, ਜਿਨ੍ਹਾਂ ਨੇ ਕਿ ਅੱਜ ਸਾਨੂੰ ਇਸ ਜਗ੍ਹਾ ਦੇ ਉੱਤੇ ਆ ਕੇ ਸਾਡੇ ਜਿਹੜੇ ਮਾਣ ਮੱਤੇ ਇਤਿਹਾਸ ਹੈ, ਸਿੱਖ ਇਤਿਹਾਸ ਹੈ, ਉਹਦੀ ਉਹਦੀ ਖੋਜ ਔਰ ਅ, ਉਹਦੇ ਉਪਰਾਲਿਆਂ ਲਈ ਮੈਨੂੰ ਔਰ ਡਾਕਟਰ ਹਰਭਜਨ ਸਿੰਘ ਜੀ ਨੂੰ ਵਾਰਮ welcome ਦਿੱਤਾ ਹੈ ਔਰ ਸਾਨੂੰ ਇਹਨਾਂ ਚੀਜ਼ਾਂ ਦੇ ਦਰਸ਼ਨ ਕਰਾਏ ਹੈ। ਅਸੀਂ ਡਾਕਟਰ ਹਰਭਜਨ ਸਿੰਘ ਔਰ ਮੈਂ ਉਹਨਾਂ ਦੇ ਤਹਿ ਦਿਲੋਂ ਧੰਨਵਾਦੀ ਹਾਂ ਕਿ ਅ, ਜਿਹੜਾ ਹੈ ਕਿ ਜਿਹੜਾ ਡਾਕਟਰ ਕੁਲਵਿੰਦਰ ਸਿੰਘ ਜੀ ਨੇ ਸਾਨੂੰ ਇਹ ਮੌਕਾ ਦਿੱਤਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।